ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਸੂਬਾ ਆਗੂ ਜਗਜੀਤ ਸਿੰਘ ਢੱਲੇਵਾਲ ਜੋ ਕਿ ਆਪਣੀਆਂ ਮੰਗਾਂ ਨੂੰ ਲੈ ਕੇ ਖਨੌਰੀ ਬਾਰਡਰ ਤੇ ਭੁੱਖ ਹੜਤਾਲ ਤੇ ਬੈਠੇ ਹੋਏ ਹਨ ਜਿਨ੍ਹਾਂ ਨੂੰ ਅੱਜ 100 ਦਿਨ ਪੂਰੇ ਹੋਣ ਤੋਂ ਬਾਅਦ ਉਹਨਾਂ ਦੇ ਸਮਰਥਨ ਵਿੱਚ ਵੱਖ-ਵੱਖ ਕਿਸਾਨ ਜਥੇਬੰਦੀਆਂ ਵੱਲੋਂ ਪੰਜਾਬ ਦੇ ਜ਼ਿਲ੍ਹਾ ਹੈੱਡਕੁਆਰਟਰਾਂ ਤੇ 100-100 ਕਿਸਾਨਾਂ ਦੇ ਜਥੇ ਇੱਕ ਦਿਨ ਦੀ ਭੁੱਖ ਹੜਤਾਲ ਤੇ ਬੈਠੇ ਹੋਏ ਨੇ ਗੁਜਾਰਸ਼ਪੁਰ ਦੇ ਡੀਸੀ ਦਫ਼ਤਰ ਅੱਗੇ 200 ਤੋਂ ਵੱਧ ਕਿਸਾਨਾਂ ਵੱਲੋਂ ਇੱਕ ਦਿਨ ਦੀ ਭੁੱਖ ਹੜਤਾਲ ਸ਼ੁਰੂ ਕੀਤੀ ਗਈ ਮੇਰਾ ਨਾਮ ਸੁਜੀਤ ਸਿੰਘ ਆ ਪ੍ਰਧਾਨ ਪੰਜਾਬ ਕਿਸਾਨ ਮਜ਼ਦੂਰ ਯੂਨੀਅਨ ਮੈਂਬਰ ਐਸਕੇਮ ਨਾਨ ਪੋਲੀਟਿਕਲ ਔਰ ਜੋ ਪਿਛਲੇ 13 ਮਹੀਨੇ ਤੋਂ ਪਰਹੋ ਚੱਲੇ ਨੇ ਸਾਨੂੰ ਖਨੌਰੀ ਸ਼ੰਭੂ ਰਤਨਪੁਰਾ ਬਾਰਡਰ ਦੇ ਮੋਰਚਾ ਲਾ ਕੇ ਬੈਠੇ ਆ ਪੂਰੇ ਦੇਸ਼ ਦੇ ਕਿਸਾਨਾਂ ਦੀਆਂ 12 ਮੰਗਾਂ ਪਲੱਸ 13ਵੀਂ ਜਿਹੜੀ ਆ ਸਾਡੇ ਨਾਲ ਜੋ ਜ਼ੁਲਮ ਹੋਇਆ ਵਾ ਸ਼ੰਭੂ ਖਨੌਰੀ ਦੇ ਉੱਤੇ ਸਾਡਾ ਸ਼ੁਭਕਰਨ ਉਹ ਸ਼ੀਰ ਕੀਤਾ ਵਾ ਉਹ ਇਨਸਾਫ ਦੀ ਮੰਗ ਨੂੰ ਲੈ ਕੇ ਆਪਾਂ ਜਿਹੜਾ ਵਾ ਲਗਾਤਾਰ ਅੰਦੋਲਨ ਵਿੱਚ ਆਂ ਔਰ ਜਦੋਂ ਸਰਕਾਰ ਕੰਮ ਕਰਨ ਦੀ ਨਹੀਂ ਦਸੋਂਗੀ 18 ਫਰਵਰੀ 2024 ਤੋਂ ਬਾਅਦ ਕੋਈ ਮੀਟਿੰਗ ਨਹੀਂ ਦੇ ਰਹੀ ਸੀ ਕੋਈ ਗੱਲਬਾਤ ਵਾਸਤੇ ਅੱਗੇ ਨਹੀਂ ਆ ਰਹੀ ਸੀ ਔਰ ਉਦੋਂ ਸਰਦਾਰ ਜਗਜੀਤ ਸਿੰਘ ਢੱਲੇਵਾਲ ਨੇ ਇੱਕ ਕਰੜਾ ਫੈਸਲਾ ਲੈਂਦਾ ਹੋਇਆ 26 ਨਵੰਬਰ ਤੋਂ ਜਿਹੜਾ ਵਾ ਉਹ ਮਰਨਵਰ ਤੇ ਬੈਠਣ ਦਾ ਫੈਸਲਾ ਕੀਤਾ 26 ਨਵੰਬਰ ਨੂੰ ਜਦੋਂ ਪੁਲਿਸ ਸਵੇਰੇ ਚੱਕ ਲੈਂਦੀ 3 ਵਜੇ ਉਹਨਾਂ ਨੂੰ ਉਸ ਤੋਂ ਬਾਅਦ 10 ਨੂੰ ਮੌਕਾ ਮਿਲਿਆ ਬੈਠਣ ਦਾ ਔਰ ਸਰਕਾਰ ਤੇ ਪ੍ਰੈਸ਼ਰ ਪਾ ਕੇ ਜਿਹੜਾ ਵਾ ਆਪਾਂ ਉਹਨਾਂ ਨੂੰ ਛੁਡਾ ਕੇ ਵਾਪਸ ਖਨੋਰੀ ਬਾਰਡਰ ਤੇ ਲਿਆਂਦਾ ਔਰ ਮੋਰਚੇ ਦਾ ਫੈਸਲਾ ਕਰਨ ਤੋਂ ਬਾਅਦ ਉਹ ਲਗਾਤਾਰ ਮਰਨਵਰ ਤੇ ਬੈਠੇ ਨੇ ਅੱਜ ਉਹਨਾਂ ਦੇ ਮਰਨਵਰ ਤੋਂ 100 ਦਿਨ ਪੂਰੇ ਹੋ ਚੁੱਕੇ ਨੇ ਔਰ ਅਸੀਂ ਉਹਨਾਂ ਦੇ ਸਰਥਨ ਦੇ ਵਿੱਚ ਪੂਰੇ ਹਿੰਦੁਸਤਾਨ ਦੇ ਜ਼ਿਲ੍ਹਾ ਹੈੱਡਕੁਆਟਰਾਂ ਦੇ ਵਿੱਚ ਪੂਰੇ ਸਟੇਟਾਂ ਦੇ ਵਿੱਚ ਇਕੱਲੇ ਪੰਜਾਬ 'ਚ ਨਹੀਂ ਪੂਰੇ ਹਿੰਦੁਸਤਾਨ ਦੇ ਕਿਉਂ ਜਿਹੜੀਆਂ ਮੰਗਾਂ ਨੇ ਪੂਰੇ ਕਿਸਾਨਾਂ ਪੰਜਾਬ ਦੇ ਹਿੰਦੁਸਤਾਨ ਦੀਆਂ ਮੰਗਾਂ ਨੇ ਤੋਂ 100-100 ਕਿਸਾਨ ਜਿਹੜਾ 100 ਜਾਂ ਉਸ ਤੋਂ ਬਾਅਦ ਕਿਸਾਨ ਜਿਹੜੇ ਨੇ ਉਹਦੇ ਸਰਥਨ ਤੇ ਬੈਠੇ ਹੋਏ ਨੇ ਤਾਂ ਕਿ ਉਹ ਸਾਗੂ ਨੂੰ ਪਤਾ ਲੱਗ ਸਕੇ ਪੂਰੇ ਦੇਸ਼ ਵਿੱਚ ਕਿੰਨੇ ਲੋਕ ਉਹਨਾਂ ਦੇ ਨਾਲ ਜੁੜੇ ਨੇ ਉਹਨਾਂ ਨੂੰ ਹੌਸਲਾ ਵਜਾਈ ਹੋ ਸਕੇ ਕਿਉਂਕਿ ਅੰਨ ਦਾਣਾ ਉਹਨਾਂ ਨੇ ਪਿਛਲੇ 100 ਦਿਨ ਤੋਂ ਮੂੰਹ ਨਹੀਂ ਪਾਇਆ ਸਿਰਫ ਐਮਰਜੈਂਸੀ ਮੈਡੀਕਲ ਰੇਟ ਜਿਹੜੀ ਆ ਉਹ ਦਿੱਤੀ ਜਾ ਰਹੀ ਹੋਈ 18 ਜਨਵਰੀ ਤੋਂ ਬਾਅਦ 55 ਦਿਨ ਬਾਅਦ ਦਿੱਤੀ ਜਾ ਰਹੀ ਜਦੋਂ ਹਾਲਤ ਜਿਹੜੀ ਆ ਬਹੁਤ ਜ਼ਿਆਦਾ ਵਿਗੜ ਗਈ ਸੀ ਔਰ ਕੇਂਦਰ ਸਰਕਾਰ ਗੱਲਬਾਤ ਦਾ ਸੱਦਾ ਲੈ ਕੇ ਆਈ ਸੀ ਸੋ ਅੱਜ ਵੀ ਅਸੀਂ ਇਹ ਅਪੀਲ ਕਰਦੇ ਕੇਂਦਰ ਸਰਕਾਰ ਕੋ ਦੇਸ਼ ਦੇ ਪ੍ਰਧਾਨ ਮੰਤਰੀ ਕੋ ਦੇਸ਼ ਦੇ ਗ੍ਰਹਿ ਮੰਤਰੀ ਕੋ ਖੇਤੀਬਾੜੀ ਮੰਤਰੀ ਕੋ ਕਿ ਜਿਹੜੀਆਂ ਮੰਗਾਂ ਨੇ ਪਹਿਲਾਂ ਤੁਸੀਂ ਸਾਨੂੰ ਲਿਖਤੀ ਤੌਰ ਤੇ ਪ੍ਰ ਇਹਨਾਂ ਨੂੰ ਲਾਗੂ ਕਰਨ ਦੇ ਵਿੱਚ ਜਿਹੜਾ ਕੋਈ ਪਰੇਸ਼ਾਨੀ ਹੈ ਨਹੀਂ ਆ ਸੋ ਉਹਦੇ ਪੁਰਾਣੇ ਵਾਅਦੇ ਤੋਂ ਕੀਤੇ ਨੇ ਉਹਨਾਂ ਨੂੰ ਲਾਗੂ ਕਰਕੇ ਸਾਨੂੰ ਜਿਹੜਾ ਸਾਰੇ ਕਿਸਾਨਾਂ ਨੂੰ ਜਿਹੜਾ ਬਾ ਭਲੀ ਭੰਤੀ ਆਪਣੇ ਘਰ ਪਹੁੰਚ ਜਾਈਏ ਜਿਹੜਾ ਸਾਡਾ ਸਰਮੌਰ ਆਗੂ ਆ ਪੂਰੇ ਹਿੰਦੁਸਤਾਨ ਦਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਉਹਨੂੰ ਹੀ ਆਪਣਾ ਤੰਦਰੁਸਤ ਜਿਹੜਾ ਉਹਦੇ ਪਰਿਵਾਰ ਨਾਲ ਉਹਨੂੰ ਜਿਹੜਾ ਉਹਦੇ ਪਰਵਾਜ਼ ਚ ਲੈ ਕੇ ਜਾਈਏ ਇਸ ਕਰਕੇ ਅੱਜ ਜਿਹੜੇ ਅਸੀਂ ਸਰਥਾਂ ਦੇ ਬੈਠੇ ਹੋਏ ਆਪਾਂ ਸੋ ਅੱਜ ਤੁਸੀਂ ਪੁੱਛਿਆ ਕਿ ਕਿਸ ਕਾਰਨ ਕਰਕੇ ਬੈਠੇ ਹੋ ਅੱਜ ਸਾਡੇ ਸਰਮੌਰ ਆਗੂ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਜਿਨ੍ਹਾਂ ਨੂੰ ਅੱਜ 100 ਦਿਨ ਹੋ ਗਿਆ ਜਿਨ੍ਹਾਂ ਨੇ ਕੋਈ ਅੰਨ ਪਾਣੀ ਅੰਨ ਨਹੀਂ ਖਾਧਾ ਔਰ ਸਰਕਾਰਾਂ ਦੇ ਜਿਹੜੀ ਆਪਾਂ ਮੰਗਾਂ ਲੈ ਕੇ 13 ਮੰਗਾਂ ਲੈ ਕੇ ਬੈਠੇ ਆ ਸਰਕਾਰ ਉਹਨਾਂ ਤੇ ਗੌਰ ਨਹੀਂ ਹੀ ਕਰਦੀ ਜਿਹਦੇ ਤੇ ਹੁਣ ਸਰਕਾਰ ਅੱਗੇ ਮੀਟਿੰਗਾਂ ਲਈ ਜਿਹੜੀ ਹੈ ਉਹ ਟਾਈਮ ਦੇਣਾ ਚਾਲੂ ਕੀਤਾ ਉਹ ਵੀ ਇਹ ਆਮ ਕਿਸਾਨਾਂ ਦਾ ਡੱਲੇਵਾਲ ਸਾਹਿਬ ਦੇ ਜਿਹੜੇ ਜੁੜੇ ਹੋਏ ਲੋਕ ਨੇ ਡੱਲੇਵਾਲ ਸਾਹਿਬ ਨਾਲ ਉਹ ਕਿਸਾਨ ਜਿਹੜੇ ਉੱਥੇ ਜੁੜ ਕੇ ਬੈਠੇ ਨੇ ਔਰ ਜਿਹੜਾ ਥੱਲੋ ਪ੍ਰੈਸ਼ਰ ਬਣ ਰਿਹਾ ਔਰ ਖਨੋਰੀ ਬਾਰਡਰ ਦਾ ਸੰਭੂ ਦਾ ਰਤਨਗੜ ਦਾ ਇਹ ਜਿਹੜਾ ਪ੍ਰੈਸ਼ਰ ਹੈ ਇਹ ਸਰਕਾਰ ਕੋ ਟਾਈਮ ਲੈਕ ਦੇ ਰਿਹਾ ਔਰ ਜਿਹੜਾ ਕੱਲ ਦੀਆਂ ਗ੍ਰਿਫਤਾਰੀਆਂ ਦਾ ਉਹ ਭਗਵੰਤ ਮਾਨ ਨੇ ਜਿਹੜਾ ਵੀ ਕੰਮ ਕੀਤਾ ਜੇ ਤੇ ਲੋਕਤੰਤਰ ਤਰੀਕੇ ਨਾਲ ਸਾਡੇ ਕਿਸਾਨ ਜਿੰਨੇ ਵੀ ਬੈਠੇ ਨੇ ਇਹ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਬੈਠਦੇ ਨੇ ਉਹਦੇ ਚ ਕਿਸੇ ਦਾ ਅਸੀਂ ਰਸਤਾ ਰੋਕਣਾ ਨਹੀਂ ਚਾਹੁੰਦੇ ਜਿਹੜੀਆਂ ਸਰਕਾਰ ਨਹੀਂ ਮੰਗਾ ਮੰਨਦੀ ਜਦੋਂ ਮਜਬੂਰਨ ਸਾਨੂੰ ਧਰਨੇ ਤੇ ਬੈਠਣਾ ਪੈਂਦਾ ਤੇ ਫਿਰ ਇਹ ਗ੍ਰਿਫਤਾਰੀਆਂ ਕਰਨੀਆਂ ਚੱਲੂ ਕਰ ਦੀਆਂ ਨੇ ਪਰ ਸਰਕਾਰਾਂ ਨੂੰ ਮੈਂ ਇਹ ਗੱਲ ਪੁੱਛਣੀ ਹੈ ਕਿ ਉਹਨਾਂ ਕਿ ਜਦੋਂ ਕਾਂਗਰਸ ਸਰਕਾਰ ਸੀ ਉਦੋਂ ਭਗਵੰਤ ਮਾਨ ਹੁਣੇ ਆਪ ਧਰਨੇ ਲਾਉਂਦੇ ਰਹੇ ਨੇ ਔਰ ਭਗਵੰਤ ਮਾਨ ਜੀ ਆਪ ਖੁਦ ਕਹਿੰਦੇ ਰਹੇ ਧਰਨੇ ਤੋਂ ਬਿਨਾਂ ਕੋਈ ਹੱਲ ਨਹੀਂ ਹੈਗਾ ਪਰ ਅੱਜ ਜਦੋਂ ਭਗਵੰਤ ਮਾਨ ਦੀ ਸਰਕਾਰ ਦੇ ਵਿੱਚ ਧਰਨੇ ਲੱਗ ਰਹੇ ਨੇ ਤਾਂ ਭਗਵੰਤ ਮਾਨ ਨੂੰ ਜਲੂਨ ਹੋ ਰਹੀ ਹੈ ਪਰ ਉਹਦੀ ਜਲੂਨ ਜਿਹੜੀ ਹੈ ਆਉਂਦੀਆਂ ਇਲੈਕਸ਼ਨਾਂ ਦੇ ਵਿੱਚ ਲੋਕ ਲਾਦਣਗੇ